ਦੇਸੀ ਘਿਓ ਦੇ ਲੱਡੂ ਬਣੀ ਜਾਂਦੇ ਆ।
ਗਰਮ ਜਿਹਾ ਗਰਮ ਜਿਹਾ ਪਾਣਾ, ਗਰਮ ਜਿਹਾ।
ਬਈ ਕਿੰਨਾ ਟਾਈਮ ਹੋ ਗਿਆ ਤੈਨੂੰ ਕੰਮ ਕਰਦੇ ਨੂੰ, ਹਲਵਾਈ ਦਾ ਕੰਮ ਕਰਦੇ ਨੂੰ ਤੈਨੂੰ?
ਆ ਆ ਚੰਦੀ ਐ ਰੱਖ ਲੱਡੀ ਨਾ। ਆ ਲੱਡੂ ਵੱਟਣ ਨੂੰ ਸਹੀ ਆ ਜਾਂਦੀ ਆ।
ਮੈਨੂੰ ਹੋ ਗਏ ਬਈ ਆ ਚੱਲਿਆ ਮੈਂ ਦੋ ਹਜ਼ਾਰ ਛੇ ਦਾ।
ਅੱਛਾ, ਦੋ ਹਜ਼ਾਰ ਛੇ ਦਾ, ਉੱਨੀ ਵੀਹ ਸਾਲ ਹੋ ਗਏ। ਤੇ ਤੁਹਾਨੂੰ ਕਿੰਨਾ ਟਾਈਮ ਹੋ ਗਿਆ? ਤੁਹਾਡੀ ਉਮਰ ਕਿੰਨੀ ਆ? ਹਾਂ ਅੰਕਲ ਜੀ,
ਤਾਇਆ ਤੈਨੂੰ ਕਹਿੰਦਾ
ਤੁਹਾਡੀ ਉਮਰ ਕਿੰਨੀ ਆ?
ਆ ਠੇਕੇਦਾਰ ਆ ਗਿਆ ਹੋਇਆ। ਆ ਰੱਖ ਵੱਡੀ ਵੱਡੇ।
ਇਹਨਾਂ ਦੀ ਉਮਰ ਵੇਖ ਕੇ ਦੱਸੋ ਕਿੰਨੀ ਆ।
ਬਿਆਸੀ ਸਾਲਾਂ ਦਾ।
ਵੈਸੇ ਨਹੀਂ, ਬਿਆਸੀ ਨਹੀਂ, ਮਤਲਬ ਇੱਕ ਸੌ ਤੇ ਨੌ ਕੇ ਦਸ ਸਾਲ ਉਮਰ ਤੇ ਵੇਖੋ ਹਜੇ ਵੀ ਕੰਮ ਕਰਦੇ ਆ। ਲੈ ਵੀ ਦੇਸੀ ਘਿਓ ਦੇ ਲੱਡੂ ਹੁਣ ਇਹਨਾਂ ਨੂੰ ਆਪਾਂ ਵਟਾਂਗੇ ਦੋ ਵਾਰ। ਇਹ ਮਤਲਬ ਨਮਕੀਨ ਆ ਨਾ, ਨੂਣ ਵਾਲੇ ਲੱਡੂ ਆ ਇਹ। ਅੱਜ ਪਹਿਲੀ ਵਾਰੀ ਨੂਣ ਵਾਲੇ ਲੱਡੂ ਬਣਾਉਣ ਲੱਗਿਆ ਬਾਈ।
ਫਿਰ ਤਾਂ ਜਾ ਕੇ ਆਪੇ ਖੋਲ ਲੈਣਾ ਉਹਨੂੰ।
ਠੀਕ ਹੈ, ਦੱਸੋ ਕਿਹਨੇ ਕਿਹਨੇ ਖਾਧੇ ਆ ਦੇਸੀ ਘਿਓ ਦੇ ਲੱਡੂ, ਨਮਕੀਨ ਲੱਡੂ?
ਨਮਕੀਨ।
ਉਹ ਉਧਰ ਵੱਡੇ ਪਤੀਲੇ 'ਚ ਚਾਹ ਬਣਾਈ ਜਾਂਦਾ।
ਨਹੀਂ, ਅਸੀਂ ਫਰਿੱਜ ਨਹੀਂ ਖੋਲਣ ਦੇਣੀ ਤੈਨੂੰ।
ਦਾਦੇ ਪੁੱਤੇ ਦਾ ਪਿਆਰ।
ਖੜੋ ਜਾ, ਖੜੋ ਜਾ, ਖੜੋ ਜਾ, ਪੈਰ ਬਣਾਉਣ ਵਾਲੇ ਤੇਰੇ।
ਦਾਦੇ ਮੋਰੇ।
ਆਹ ਕਿਰੇ ਮਗੋੜੀਆਂ ਹੀ ਕੀ ਹੈ?
ਕੀ ਹੋ ਗਿਆ?
ਲਓ ਜੀ,
ਉਹ ਫਿਰ ਲੈ ਕੇ ਇੱਕ ਸੌ ਨੌਂ ਸਾਲ ਵਾਲਾ ਬੰਦਾ।
ਇੱਕ ਸੌ ਨੌ ਸਾਲ ਉਮਰ ਇਹਨਾਂ ਦੀ ਤੇ ਛਪੰਜਾ ਸਾਲ ਹੋ ਗਏ ਕੰਮ ਕਰਦਿਆਂ ਨੂੰ। ਕੋਟਕਪੂਰੇ ਦੇ ਮਸ਼ਹੂਰ ਹਲਵਾਈ ਸਰਦਾਰ ਗੁਰਦੀਪ ਸਿੰਘ। ਇਹ ਲੱਡੂ ਮਤਲਬ ਵੱਟਣ ਲੱਗੇ ਹੁਣ ਆਪਾਂ। ਤੇ ਆਹ ਬਾਈ, ਆਹ ਬਾਈ ਦਾ ਚੇਲਾ, ਆਹ ਬਾਈ ਨੂੰ ਹੋ ਗਏ ਵੀਹ ਸਾਲ ਬਾਈ ਨੂੰ ਕੰਮ ਕਰਦੇ ਨੂੰ। ਬਾਹਮਣ ਵਾਲਾ ਪਿੰਡ। ਜੇ ਕਿਸੇ ਨੇ ਕੋਈ ਪ੍ਰੋਗਰਾਮ ਬੁੱਕ ਕਰਾਉਣਾ ਹੋਵੇ ਤਾਂ ਬਾਈ ਨਾਲ ਸੰਪਰਕ ਕਰੋ। ਬਾਈ ਬਾਹਮਣ ਵਾਲਾ ਪਿੰਡ ਹੈ ਨਾ? ਨਾਮ ਕੀ ਹੈ ਬਾਈ ਤੁਹਾਡਾ? ਨਾਮ ਕੀ ਆ? ਸਵਰਨ ਸਿੰਘ ਬਾਹਮਣ ਵਾਲਾ। ਮੋਬਾਈਲ ਨੰਬਰ ਇਹਨਾਂ ਦਾ ਤੁਹਾਨੂੰ ਦੱਸ ਦਾਂਗੇ। ਕਿੰਨਾ ਮੋਬਾਈਲ ਨੰਬਰ? ਕਾਰਡ ਹੀ ਦੱਸਾਂਗੇ, ਸੋ ਕਾਰਡ ਹੀ ਦੇਵਾਂਗੇ ਵੀਡੀਓ 'ਚ ਤੁਹਾਨੂੰ। ਇਹਨਾਂ ਨੇ ਵੀ ਇਹ ਕਹਿੰਦੇ ਹਲਵਾਈ ਬਣਨਾ ਜਵਾਕਾਂ ਨੇ।
ਹਾਂ ਪਤਾ ਹੈ। ਹਾਂ
ਆ ਵੀ ਤਿਆਰ ਆ ਕੰਮ ਲੱਡੂ ਵੱਟਣ ਨੂੰ।
ਨਹੀਂ ਨਹੀਂ ਨਹੀਂ, ਪਾਰਟੀ ਇਹ ਵੀ ਦਿਖਾ ਦੇ। ਬਾਬੇ ਨੂੰ ਪੁੱਛ ਪਹਿਲਾਂ, ਬਾਬੇ ਨੂੰ ਪੁੱਛ।
ਹੈਂ,
ਉਹ ਬਾਬੇ ਨੂੰ ਪੁੱਛ ਖਾ ਮੈਂ
ਆਹ ਦੋਵਾਂ ਮੁੰਡਿਆਂ 'ਚੋਂ, ਆਹ ਦੋ ਮੁੰਡੇ ਆ ਤੇ ਇਹਨਾਂ 'ਚੋਂ ਇਹਦਾ ਮੁੰਡਾ ਕਿਹੜਾ ਪਛਾਣੋ ਆਹ ਬੰਦੇ ਦਾ। ਆਹ ਬਾਈ ਨੇ ਗੱਲ ਸੁਣਾਈ ਹੈ, ਕਹਿੰਦਾ ਇੱਕ ਵਾਰੀ ਨਾ ਅਸੀਂ ਦੱਬ ਵਾਲੀ ਮੰਡੀ ਗਏ ਸੀਗੇ, ਮਤਲਬ ਵੀ ਲੱਡੂ ਵੱਟਣ। ਅੱਸੀ ਕਿਲੋ ਲੱਡੂ ਵੱਟੇ ਸੀਗੇ ਤੇ ਬਿੱਲੀਆਂ ਅੰਦਰ ਰਹਿ ਗਈਆਂ ਸੀ ਰਾਤ ਨੂੰ। ਰਾਤੇ ਰਾਤ ਦੋ ਬਿੱਲੀਆਂ ਅੱਸੀ ਕਿਲੋ ਲੱਡੂ ਖਾ ਗਈਆਂ ਸੀਗੀਆਂ। ਦੱਸੋ ਇਹ ਗੱਲ ਸੱਚੀ ਹੈ ਕਿ ਝੂਠੀ ਹੈ? ਬਣੀ ਬਾਈ ਸੀਗਾ ਕਦੇ, ਬਾਈ ਨੇ ਗੱਲ ਦੱਸੀ ਹੈ, ਕਹਿੰਦਾ ਅੱਸੀ ਕਿਲੋ ਲੱਡੂ ਖਾ ਗਈਆਂ ਬਿੱਲੀਆਂ ਦੋ ਰਾਤੇ ਰਾਤ ਬਿੱਲੀਆਂ। ਹਾਂ, ਪਤਾ ਨਹੀਂ ਕਿਹੜੇ ਪਿੰਡ ਸੀਗੀ।
ਤੂੰ ਇਹ ਨਾ ਖੇਡ ਜਾ, ਫੇਰ ਦਿੰਦਾ ਮੈਂ, ਵੱਟ ਕੇ ਦਿੰਦਾ ਮੈਂ, ਭੋਗ ਲਵਾ ਕੇ
ਪ੍ਰਦੀਪ, ਇਹਨੂੰ ਲੈ ਕੇ ਜਾ ਯਾਰ ਉਹਦੇ।
ਹਾਂਜੀ।
ਜਾ ਜਾ।
ਹੁਣ ਆਪਾਂ ਸਟਾਰਟ ਕਰਾਂਗੇ ਲੱਡੂ ਵੱਟਣ ਵਾਲਾ ਕੰਮ।
ਭੋਗ ਨਹੀਂ ਲੈਣਾ ਤੁਹਾਡੀ ਆ ਫਿਰ ਬਾਬੇ ਨੂੰ ਪੁੱਛ ਕਿਵੇਂ ਕਰਕੇ।
ਦੱਸੋ ਵੀ ਇਹ ਗੱਲ ਸੱਚ ਹੈ ਕਿ ਝੂਠੀ ਅੱਸੀ ਕਿਲੋ ਲੱਡੂਆਂ ਵਾਲੀ? ਲੈ ਇਧਰੋਂ ਵੀ ਪ੍ਰਾਂਤ ਤਿਆਰ ਆ।
ਪੁੱਛ।